ਫਤਿਹਗੜ੍ਹ ਚੂੜੀਆਂ ਅਜਨਾਲਾ ਰੋਡ ਸੁਧਾਰ ਅੱਡੇ ਉੱਪਰ ਅਣਪਛਾਤੇ ਵਿਅਕਤੀਆਂ ਵੱਲੋਂ ਇੱਕ ਡਾਕਟਰ ਤੇ ਚਲਾਈਆਂ ਗਈਆਂ ਗੋਲੀਆਂ। ਡਾਕਟਰ ਹੋਇਆ ਗੰਭੀਰ ਜ਼ਖਮੀ, ਪਹਿਲਾਂ ਵੀ ਹੋਇਆ ਸੀ ਜਾਨਲੇਵਾ ਹਮਲਾ। CCTV 'ਚ ਹਮਲੇ ਦੀਆਂ ਤਸਵੀਰਾਂ ਹੋਈਆਂ ਕੈਦ, ਪੁਲਿਸ ਵੱਲੋਂ ਜਾਂਚ ਸ਼ੁਰੂ। ਹਲਕਾ ਅਜਨਾਲਾ ਦੇ ਪਿੰਡ ਸੁਧਾਰ ਵਿਖੇ ਪ੍ਰਾਈਵੇਟ ਡਾਕਟਰ ਉੱਪਰ ਮੋਟਰਸਾਈਕਲ ਸਵਾਰ ਵਿਅਕਤੀਆਂ ਵੱਲੋਂ ਗੋਲੀਆਂ ਚਲਾਈਆਂ ਗਈਆਂ, ਜਿਸ ਨਾਲ ਡਾਕਟਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਜਾਣਕਾਰੀ ਅਨੁਸਾਰ ਪ੍ਰਾਈਵੇਟ ਭੰਗੂ ਹਸਪਤਾਲ ਦੇ ਮਾਲਕ ਡਾਕਟਰ ਕੁਲਵਿੰਦਰ ਸਿੰਘ ਤੇ ਉਹਨਾਂ ਦੇ ਕਲੀਨਿਕ ਦਫ਼ਤਰ 'ਚ ਦੁਪਹਿਰ ਸਮੇਂ ਮੋਟਰਸਾਈਕਲ ਸਵਾਰ ਤਿੰਨ ਅਣਪਛਾਤੇ ਵਿਅਕਤੀਆਂ ਵੱਲੋਂ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ ਗਈਆਂ, ਜਿਸ ਨਾਲ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਪੀੜਤ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਨੂੰ ਪਹਿਲਾਂ ਵੀ ਫਿਰੌਤੀ ਦੀਆਂ ਧਮਕੀਆਂ ਮਿਲੀਆਂ ਸਨ ਅਤੇ 2 ਕੁ ਮਹੀਨੇ ਪਹਿਲਾਂ ਵੀ ਇਹਨਾਂ ਤੇ ਜਾਨਲੇਵਾ ਹਮਲਾ ਕੀਤਾ ਗਿਆ ਸੀ। ਇਹ ਹਮਲਾ ਹਮੇਸ਼ਾ ਉਦੋਂ ਹੋਇਆ ਜਦੋਂ ਉਹਨਾਂ ਦਾ ਸਰਕਾਰੀ ਬਾਡੀਗਾਰਡ ਗੈਰ ਹਾਜ਼ਰ ਸੀ। ਇਸ ਸੰਬੰਧੀ ਥਾਣਾ ਰਮਦਾਸ ਦੇ SHO Agyapal Singh ਵੱਲੋਂ ਮੌਕੇ ਤੇ ਪਹੁੰਚ ਕੇ ਸਾਰੀ ਸਥਿਤੀ ਦਾ ਜਾਇਜ਼ਾ ਲਿਆ ਗਿਆ ਅਤੇ ਉਹਨਾਂ ਕਿਹਾ ਕਿ ਜਲਦੀ ਹਮਲਾਵਰਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਕੁਲਵਿੰਦਰ ਸਿੰਘ।
ਕੁਲਵਿੰਦਰ ਸਿੰਘ। ਕੀ ਘਟਨਾ ਵਾਪਰੀ ਹੈ ਇੱਥੇ ਜੀ?
ਹਾਂਜੀ। ਹਾਂਜੀ, ਅਸੀਂ ਤਾਂ ਪੁੱਤ ਪੇਂਡੂ ਹੁੰਦੇ ਹਾਂ।
ਅੱਛਾ ਜੀ, ਇੱਥੇ ਉਹ ਇਕੱਲੇ ਰਹਿੰਦੇ ਨੇ?
ਇੱਥੇ ਉਹ ਇਕੱਲੇ ਰਹਿੰਦੇ।
ਨਾਲ ਉਹਨਾਂ ਦਾ ਪਰਿਵਾਰ, ਬੱਚੇ?
ਹਾਂਜੀ, ਬੱਚਾ ਇੱਕ ਉਹਦਾ, ਇੱਕੋ ਹੀ ਕਾਕਾ।
ਕਿੰਨੇ ਬੱਚੇ? ਉਹ ਪੜ੍ਹਦਾ ਕਿ ਜਾਂ?
ਹਾਂਜੀ, ਨਹੀਂ, ਉਹ ਨਾਨਕੇ ਗਿਆ ਸੀ ਉਸ ਤਰ੍ਹਾਂ।
ਕਿੰਨੀ ਉਮਰ ਹੈ ਬੱਚੇ ਦੀ ਉਹਨਾਂ ਦੇ ਜੀ?
ਹਾਂਜੀ, ਹੁਣੀ 20-22 ਸਾਲ ਦੀ।
20-22 ਸਾਲ। ਕਿੰਨੇ ਜਣੇ ਆਏ ਹਮਲਾ ਕਰਨ ਵਾਲੇ ਜਿਹੜੇ ਸੀ, ਕਿੰਨੇ ਜਣੇ ਸੀ ਗਿਣਤੀ ਉਹਨਾਂ ਦੀ?
21। ਹਾਂਜੀ, ਇਹ ਤੇ ਦੋ ਜਾਣੇ ਸੀ ਭਾਜੀ ਇੱਧਰ ਆਏ ਤੇ।
ਅੱਛਾ, ਦੋ ਜਣੇ ਅੰਦਰ ਆਏ ਨੇ।
ਹਾਂਜੀ, ਤੇ ਇੱਕ ਜਣਾ ਖਰੇ ਕਿਤੇ ਬਾਹਰ ਹੀ, ਆਂਦੇ ਤਿੰਨ ਸੀ।
ਕਿੰਨੀਆਂ ਗੋਲੀਆਂ ਲੱਗੀਆਂ ਜੀ ਉਹਨਾਂ ਨੂੰ?
ਇਹਨਾਂ ਨੂੰ ਤਿੰਨ ਲੱਗੀਆਂ ਜੀ।
ਤਿੰਨ ਗੋਲੀਆਂ ਲੱਗੀਆਂ?
ਹਾਂਜੀ ਹਾਂਜੀ।
ਕਿੱਥੇ ਕਿੱਥੇ ਲੱਗੀ ਗੋਲੀ?
ਅਤੇ ਇੱਕ ਗੁੱਟ 'ਤੇ ਲੱਗੀ ਜੇ, ਇੱਕ ਬਾਂਹ ਦੇ ਇੱਥੇ ਉੱਪਰ ਅਤੇ ਇੱਕ ਪੇਟ 'ਤੇ।
ਇਸ ਤੋਂ ਪਹਿਲਾਂ ਵੀ ਇੱਕ ਹਮਲਾ ਹੋ ਚੁੱਕਿਆ ਨਾ ਹਸਪਤਾਲ ਦੇ ਉੱਪਰ?
ਹਾਂਜੀ ਹਾਂਜੀ, ਹੋਇਆ।
ਹਾਂਜੀ ਹਾਂਜੀ, ਪਹਿਲਾਂ ਵੀ ਹੋਈਆਂ ਜੀ, ਪਹਿਲਾਂ ਆਹ ਸ਼ੀਸ਼ੇ 'ਤੇ ਵੱਜੀਆਂ ਗੋਲੀਆਂ।
ਕੁਛ ਪਹਿਲਾਂ ਬਾਹਰ ਸ਼ੀਸ਼ੇ 'ਤੇ ਗੋਲੀ ਲੱਗੀ।
ਹਾਂਜੀ ਹਾਂਜੀ।
ਉਸ ਬਾਰੇ ਕੋਈ ਪਤਾ ਲੱਗਿਆ ਕਿ ਪਹਿਲਾਂ ਕਿੰਨਾ ਦਾ ਹਮਲਾ ਕੀਤਾ ਸੀ? ਉਸ ਬਾਰੇ ਹਾਲੇ ਤੱਕ ਕੋਈ ਜਾਣਕਾਰੀ ਨਹੀਂ, ਪ੍ਰਸ਼ਾਸਨ ਨੂੰ ਨਹੀਂ ਪਤਾ ਲਗਾ ਸਕਿਆ ਕੋਈ ਜੀ?
ਨਹੀਂ, ਉਹਨਾਂ ਬਾਰੇ ਪਤਾ ਨਹੀਂ ਕੁਝ ਲੱਗਾ। ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਹਸਪਤਾਲ ਦਾ ਪੂਰਾ ਨਾਮ ਕੀ ਹੈ ਜੀ? ਭੰਗੂ ਹਸਪਤਾਲ ਹੈ?
ਭੰਗੂ ਹੋਸਪਿਟਲ 'ਚ ਸੁਧਾਰ 'ਤੇ।
ਤੇ ਉਹਨਾਂ ਦਾ ਨਾਮ ਸਰਦਾਰ ਕੁਲਵਿੰਦਰ ਸਿੰਘ ਹੈ?
ਹਾਂਜੀ ਹਾਂਜੀ।
ਹੁਣ ਕੀ ਜਾਣਕਾਰੀ ਹੈ ਤੁਹਾਡੇ ਕੋਲ ਹਸਪਤਾਲ ਦੇ ਵਿੱਚ ਉਹ ਕਿਵੇਂ ਉਹਨਾਂ ਦੀ ਹਾਲਤ ਹੈ?
ਹਾਲਤ ਠੀਕ ਹੈ ਜੀ ਹੁਣ, ਮਤਲਬ ਉੱਥੇ ਹੋਸਪਿਟਲ ਆਈ ਵੀ ਵਾਈ ਹੋਸਪਿਟਲ।
ਖਤਰੇ ਤੋਂ ਬਾਹਰ ਨੇ?
ਹਾਂਜੀ ਹਾਂਜੀ।
ਖਤਰੇ ਤੋਂ ਬਾਹਰ। ਆਉਣ ਵਾਲੇ ਸਮੇਂ ਬਾਰੇ ਤੁਸੀਂ ਕੀ ਸਮਝਦੇ ਹੋ?
ਆਉਣ ਵਾਲੇ ਸਮੇਂ ਬਾਰੇ ਅਸੀਂ ਇਹੀ ਸੋਚਦੇ ਵੀ ਜਿਹੜਾ ਗੈਂਗਸਟਰਵਾਦ ਵਧਣ ਡਿਆ, ਇਹ ਘਟਣਾ ਚਾਹੀਦਾ ਜੀ।
ਹਾਂ, ਇਹ ਘਟਣਾ ਚਾਹੀਦਾ ਹੈ।
ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਵੀ ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਠੀਕ ਹੈ ਜੀ। ਤੁਹਾਡਾ ਕੀ ਰਿਸ਼ਤਾ ਜੀ ਉਹਨਾਂ ਦੇ ਨਾਲ?
ਹਾਂਜੀ। ਮੈਂ ਤਾਂ ਇੱਥੇ ਕੰਮ ਕਰਦਾ ਜੀ ਲੈ।
ਅੱਛਾ, ਤੁਸੀਂ ਮੁਲਾਜ਼ਮ ਹਸਪਤਾਲ ਦੇ?
ਹਾਂਜੀ ਹਾਂਜੀ।
ਅੱਛਾ, ਹਸਪਤਾਲ ਦੇ ਮੁਲਾਜ਼ਮ। ਡਾਕਟਰ ਸਾਹਿਬ ਸਾਰਾ ਦਿਨ ਇੱਥੇ ਬੈਠਦੇ ਨੇ?
ਹਾਂਜੀ, ਇੱਥੇ ਥੱਲੇ ਹੀ ਹੁੰਦੇ ਜੀ ਮਤਲਬ।
ਤਾਂ ਸਾਰਾ ਦਿਨ ਇੱਥੇ ਬੈਠਦੇ ਨੇ ਮੈਡੀਕਲ ਸਟੋਰ ਦੇ ਉੱਪਰ, ਸਵੇਰ ਤੋਂ ਲੈ ਕੇ ਸ਼ਾਮ ਤੱਕ?
ਹਾਂਜੀ ਹਾਂਜੀ। ਹਾਂਜੀ ਹਾਂਜੀ।